ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਸਾਡੀਆਂ ਜਿਹੜੀਆਂ ਪਹਿਲੀਆਂ ਵੀਡੀਓ ਆ, ਉਹਨਾਂ ਨੂੰ ਬੜਾ ਸ਼ੇਅਰ ਕੀਤਾ ਆ ਤੇ ਤੁਹਾਡੇ ਕਮੈਂਟ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਆਂ ਨਵਾਂ ਇੱਕ ਹੋਰ, ਜਿਹਦੇ ਵਿੱਚ ਅਸੀਂ ਪੁਰਾਣੇ ਸਾਡੇ ਸਿਆਣੇ ਬਜ਼ੁਰਗ ਜਿਹੜੇ ਆ, ਉਹਨਾਂ ਦੇ ਕੋਲੋਂ ਪੁੱਛਾਂਗੇ ਕਿ ਜੀਵਨ ਜਾਚ ਕਿੱਦਾਂ ਦੀ ਸੀ ਨਾ। ਸਾਡੇ ਨਾਲ ਅੱਜ ਹੈਗੇ ਨੇ ਬਾਪੂ ਬਲਵੀਰ ਸਿੰਘ ਜੀ ਬਰਾੜ, ਤੇ ਬਾਪੂ ਜੀ ਦਾ ਆਪਾਂ ਸਵਾਗਤ ਕਰਦੇ ਆਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਆਪਾਂ ਕਿਹੜਾ ਪਿੰਡ ਆ ਆਪਣਾ?
ਮੇਰਾ ਪਿੰਡ ਮੋਗੇ ਦੇ ਨਾਲ ਡਗਰੂ।
ਅੱਛਾ ਜੀ। ਤੇ ਤੁਸੀਂ ਫਿਰ ਪਿੰਡ ਉੱਥੇ ਜਵਾਨੀ ਦੇ ਵੇਲੇ ਬਚਪਨ ਤੋਂ ਲੈ ਕੇ ਸਾਰੀ ਪਿੰਡ ਤੇ ਹੀ ਸਾਰਾ ਰਹੇ?
ਹਾਂ, ਖੇਤੀ ਦੇ ਕੰਮ।
ਅੱਛਾ, ਤੇ ਤੁਸੀਂ ਕੋਈ ਜੌਬ ਵੀ ਕੀਤੀ ਹੈ ਕਿ ਖੇਤੀਬਾੜੀ ਕੀਤੀ ਹੈ?
ਖੇਤੀਬਾੜੀ ਕੀਤੀ।
ਖੇਤੀਬਾੜੀ। ਤੁਹਾਡੇ ਉੱਠਣ ਦਾ ਤੇ ਕੀ ਸਿਸਟਮ ਸੀਗਾ ਹੁੰਦਾ ਉਦੋਂ ਆਪਣੇ ਪਿੰਡਾਂ ਦੇ ਵਿੱਚ, ਤੇ ਕਿੱਦਾਂ ਖਾਣ ਪੀਣ ਦਾ, ਉੱਠਣ ਦਾ ਕਿੱਦਾਂ ਦਾ ਸਿਸਟਮ ਸੀ?
ਸਿਸਟਮ ਬਹੁਤ ਵਧੀਆ ਸੀ ਉਦੋਂ। ਤੜਕੇ ਉੱਠਣਾ।
ਕਿੰਨੇ ਕੁ ਵਜੇ ਉੱਠ ਪੈਂਦੇ ਸੀ?
ਤੜਕੇ 4 ਵਜੇ, 3:30 ਵਜੇ, 4 ਵਜੇ ਉੱਠਣਾ।
ਅੱਛਾ ਜੀ। ਫਿਰ ਉਦੋਂ ਬਾਅਦ?
ਪਹਿਲਾਂ ਲੱਸੀ ਪੀਣੀ। ਫਿਰ ਪਸ਼ੂਆਂ ਨੂੰ ਪੱਠੇ ਪਾ ਕੇ ਉਦੋਂ ਮੁੜ ਕੇ ਬਾਹਰ ਨੂੰ ਖੇਤ ਨੂੰ ਜਾਣਾ।
ਅੱਛਾ ਜੀ। ਤੇ ਫੇਰ ਜਿੱਦਾਂ ਜਿਹੜੀ ਸਵੇਰ ਦਾ ਜਿੱਦਾਂ ਚਾਹ ਪਾਣੀ, ਜਿਹਨੂੰ ਅੱਜ ਕੱਲ੍ਹ ਹੁਣ ਆਪਾਂ ਬ੍ਰੇਕਫਾਸਟ ਕਹਿ ਦਿੰਦੇ ਆਂ, ਉਦੋਂ ਤਾਂ ਜਿਹੜਾ ਬ੍ਰੇਕਫਾਸਟਾਂ ਦੇ ਤਾਂ ਨਾਂ ਤਾਂ ਬਾਅਦ 'ਚ ਚੱਲੇ ਆ। ਉਦੋਂ ਫਿਰ ਪਹਿਲਾਂ ਸਵੇਰੇ, ਪਹਿਲਾਂ ਕਿੰਨੇ ਕੁ ਵਜੇ ਖਾ ਲੈਂਦੇ ਸੀ?
ਪਹਿਲਾਂ ਖਾਂਦੇ ਸੀ 8 ਕੁ ਵਜੇ।
8 ਕੁ ਵਜੇ। ਤੇ ਫੇਰ ਉਦੋਂ ਬਾਅਦ ਕੰਮ ਕਾਰ ਕਰਕੇ?
ਕੰਮ ਕਾਰ ਕਰਕੇ ਮੁੜ ਕੇ ਉਹ 11, 11:30 ਵਜੇ ਉਹ ਲੱਸੀ ਪੀਣੀ, ਨਾਲੇ ਆਵਦਾ ਵਧੀਆ
ਪ੍ਰਸ਼ਾਦਾ ਪਾਣੀ ਛਕ ਲੈਣਾ। ਪ੍ਰਸ਼ਾਦਾ। ਤੇ ਰਾਤ ਦੀ ਰੋਟੀ ਕਿੰਨੇ ਕੁ ਵਜੇ ਤੱਕ ਖਾ ਲੈਂਦੇ ਸੀ?
ਰਾਤ ਦੀ ਰੋਟੀ 8 ਕੁ ਵਜੇ ਨੂੰ ਛਕ ਲੈਂਦੇ ਸੀ।
ਹਾਂ, 7-8 ਵਜੇ। ਤੇ ਠੀਕ ਆ। ਤੇ ਦੂਜਾ ਹੁਣ ਤੁਸੀਂ ਇੱਕ ਇਹ ਚੀਜ਼ ਦੱਸੋ ਵੀ ਉਦੋਂ ਦਾ ਤੇ ਹੁਣ ਅੱਜ ਦਾ ਕੀ ਫਰਕ ਪੈ ਗਿਆ ਆ, ਵੀ ਜਿਹੜਾ ਖਾਣ ਪੀਣ ਦਾ ਕੀ ਚੱਕਰ ਹੋ ਗਿਆ?
ਹੁਣ ਦਾ ਚੱਕਰ ਇਹ ਆ, ਉਦੋਂ ਸਾਰੇ ਦੇਸੀ ਚੀਜ਼ ਹੁੰਦੀ ਸੀ। ਦੇਸੀ ਰੂੜੀ ਪੈਂਦੀ ਸੀ, ਦੇਸੀ ਕਣਕ ਹੁੰਦੀ ਸੀ, ਸਭ ਕੁਛ ਖਾਣਾ ਪੀਣਾ। ਹੁਣ ਜਿਹੜਾ ਹੈਗਾ ਸਮਾਨ, ਮਤਲਬ ਜਿਹੜਾ ਖਾਂਦੇ ਆਪਾਂ ਭੋਜਨ, ਇਹ ਸਾਰਾ ਬਿਮਾਰੀ ਦਾ ਘਰ।
ਇਹੋ ਇਸੇ ਕਰਕੇ ਹੀ ਉਦੋਂ ਕਿੰਨੇ ਕੁ ਡਾਕਟਰ ਹੁੰਦੇ ਸੀਗੇ ਪਿੰਡਾਂ 'ਚ, ਜਾਂ ਕਿੰਨੇ ਕੁ ਤੁਹਾਡੇ ਜਦੋਂ ਜਵਾਨੀ ਵੇਲੇ ਜਾਂ ਬਚਪਨ ਵੇਲੇ ਜਦੋਂ ਦੀ ਸੁਰਤ ਸੰਭਾਲੀ ਆ?
ਉਦੋਂ ਡਾਕਟਰ ਨਹੀਂ ਹੁੰਦੇ ਸੀ ਇੰਨੇ। ਮਤਲਬ ਛੋਟੀ ਛੋਟੀ ਦੁਕਾਨਾਂ, ਮਤਲਬ ਆਪਾਂ ਜਿਵੇਂ ਕਹਿ ਦਈਏ ਪਿੰਡਾਂ ਵਿੱਚ ਹੁੰਦੇ
ਵੈਦ, ਜਿੱਦਾਂ ਵੈਦ ਹੁੰਦੇ ਸੀ, ਹਾਂ।
ਉਹਨਾਂ ਨੇ ਬਸ ਇੱਕ ਪੁੜੀ ਦੇਣੀ ਬੰਨ੍ਹ ਕੇ।
ਰਗੜ ਕੇ ਸਮਾਨ ਜਿਹਾ ਚ ਪਾ ਕੇ ਇੰਨੀ। ਇੱਕ ਪੁੜੀ ਨਾਲ ਚਾਹੇ ਜ਼ੁਕਾਮ ਹੋਇਆ, ਚਾਹੇ ਕੋਈ ਬੁਖਾਰ ਚੜ੍ਹਿਆ ਤੇ ਉਸੇ ਨਾਲ ਬੰਦਾ ਉੱਠ ਕੇ
ਉਹਦੇ ਨਾਲ ਹੀ ਠੀਕ ਹੋ ਜਾਂਦਾ। ਜ਼ਿਆਦਾ ਚੀਜ਼ਾਂ ਜਿਹੜੀਆਂ ਘਰੇ ਜਿਹੜੀਆਂ ਆਪਣੀਆਂ ਵੱਡੀਆਂ ਬੇਬੇ ਹੁੰਦੀਆਂ ਸੀ, ਦਾਦੀ, ਮਾਂ, ਉਹਨਾਂ ਦੀਆਂ ਕੋਲ ਹੀ ਬੜੇ ਘਰ ਦੇ ਵਿੱਚ ਹੀ ਮਸਾਲੇ ਏਦਾਂ ਦੇ ਸੀ, ਕਹਿਣਾ ਆਹ ਰਗੜ ਕੇ ਦੇ ਦਿਓ, ਆਹ ਦੇ ਦਿਓ, ਹੈ ਨਾ? ਜਿੱਦਾਂ ਹੁਣ ਇਲਾਇਚੀ ਹੋਈ ਤੇ ਇਲਾਇਚੀ, ਲੌਂਗ, ਏਦਾਂ ਦੀਆਂ ਚੀਜ਼ਾਂ ਹਨ।
ਹਾਂਜੀ।
ਤੇ ਜਿਹੜੇ ਤੁਹਾਡਾ ਜਿੱਦਾਂ ਖਾਂਦੇ ਪੀਂਦੇ ਸੀ, ਕੀ ਰੋਜ਼ ਤੁਹਾਨੂੰ ਕਣਕ ਦੀ ਰੋਟੀ ਖਾਂਦੇ ਹੁੰਦੇ ਸੀ ਰੋਜ਼?
ਨਹੀਂ, ਕਣਕ ਦੀ ਰੋਟੀ ਵੀ ਖਾਂਦੇ ਸੀ ਅਸੀਂ, ਬਾਜਰਾ, ਮੱਕੀ, ਇਹ ਚੀਜ਼ਾਂ ਬਾਹਲੀਆਂ ਖਾਂਦੇ।
ਜ਼ਿਆਦਾ ਖਾਂਦੇ ਸੀ, ਹਾਂ। ਸਿਆਲਾਂ ਦੇ ਦਿਨਾਂ 'ਚ ਤਾਂ ਆਪਣੇ ਪਿੰਡਾਂ 'ਚ, ਜਿੱਦਾਂ ਹੁਣ ਅਸੀਂ ਤਾਂ ਦੁਆਬੇ ਦੇ, ਤੁਸੀਂ ਇੱਧਰ ਮਾਲਵੇ 'ਚ ਹੋ, ਸਾਡੇ ਤਾਂ ਸਿਆਲਾਂ ਦੇ ਦਿਨਾਂ ਤੇ ਆਮ ਕਰਕੇ ਮੱਕੀ ਦੀ ਰੋਟੀ, ਸਾਗ, ਜਾਂ ਤਾਂ ਉਹ ਤੌੜੀ ਤੇ ਧਰਿਆ ਰੱਖਿਆ ਹੁੰਦਾ ਸੀ ਤੇ ਜਾਂ ਸਮਝ ਲਓ ਵੀ ਬੀਬੀਆਂ ਤੋੜਨ ਗਈਆਂ ਤੇ ਜਾਂ ਕੱਟ ਰਹੀਆਂ, ਇਹ ਸਾਰਾ ਹਫ਼ਤਾ ਇਹੋ ਕੁਛ ਹੀ ਦੇਖੀਦਾ ਸੀ।
ਇੱਕ ਵੀ ਮਤਲਬ ਦੇਸੀ ਘਿਓ ਪਾ ਪਾ ਕੇ ਉਹੀ ਖਾਣੀ।
ਉਹੀ ਖਾਣੀ।
ਚੁੱਲ੍ਹੇ ਮੂਹਰੇ ਬਹਿ ਜਾਣਾ, ਰੋਟੀ ਤੇ ਬੇਬੇ ਪਾ ਦੇ ਉੱਤੇ।
ਹਾਂ, ਬਸ।
ਇੱਕ ਇੱਕ ਰੋਟੀ ਤੇ ਕਰਕੇ ਖਾਈ ਜਾਣਾ।
ਖਾਈ ਜਾਣਾ। ਬਸ ਇਹ ਇਸੇ ਕਰਕੇ ਫਿਰ ਜਿਹੜੀਆਂ ਬਿਮਾਰੀਆਂ ਦਾ ਕਾਰਨ ਹੋ ਗਿਆ।
ਇਸੇ ਕਰਕੇ।
ਇਸੇ ਕਰਕੇ। ਹੁਣ ਤੁਸੀਂ ਤਾਂ, ਤੁਹਾਨੂੰ ਇੱਥੇ ਆਇਆਂ ਨੂੰ ਕਿੰਨੇ ਕੁ, ਅਮਰੀਕਾ ਆਇਆਂ ਨੂੰ ਕਿੰਨੇ ਕੁ ਸਾਲ ਹੋ ਗਏ?
ਹੋ ਗਏ ਸਮਝ ਲਾ 22-23 ਸਾਲ ਹੋ ਗਏ।
22-23 ਸਾਲ ਹੋ ਗਏ। ਅੱਛਾ, ਤੇ ਤੁਹਾਨੂੰ ਇੱਥੇ ਆ ਕੇ ਤਾਂ ਬਹੁਤ ਫਰਕ ਲੱਗਾ ਹੋਣਾ ਨਾ ਉੱਥੋਂ ਪਿੰਡ ਤੋਂ ਤਾਂ ਇੱਥੇ ਦਾ?
ਇੱਥੋਂ ਦਾ ਫਰਕ ਹੈਗਾ ਬਹੁਤ ਜ਼ਿਆਦਾ। ਉੱਥੋਂ ਇਹ ਚੀਜ਼ ਦੇ, ਦੁੱਧ ਦਾ, ਮੱਖਣੀ ਦਾ, ਹਰੇਕ ਚੀਜ਼ ਦਾ ਮਤਲਬ ਫਰਕ ਹੈ।
ਪਰ ਹੁਣ ਜਿੱਦਾਂ ਤੁਸੀਂ ਹੁਣ ਤਾਜ਼ਾ ਜਾਂਦੇ ਰਹਿੰਦੇ ਆ ਵਾਪਸ ਪੰਜਾਬ 'ਚ, ਹੁਣ ਦਾ ਕੀ ਤੁਸੀਂ ਉੱਥੇ ਦਾ ਸਿਸਟਮ ਵੀ ਖਰਾਬ ਹੋ ਗਿਆ?
ਉੱਥੋਂ ਦਾ ਵੀ ਖਰਾਬ ਹੋਇਆ, ਪਰ ਉੱਥੇ ਇੰਨਾ ਕੁ ਜਿਹੜਾ ਆਪਦੀ ਘਰ ਦੀ ਖੇਤੀ ਵਾਲਾ ਵੀ ਚੀਜ਼ ਹੈ ਜੀ, ਫੇਰ ਵੀ ਥੋੜ੍ਹੀ ਜਿਹੀ ਮਿਲ ਜਾਂਦੀ।
ਥੋੜ੍ਹੀ ਜਿਹੀ ਮਿਲ ਜਾਂਦੀ। ਪਰ ਉਦਾਂ ਜਿੱਦਾਂ ਹੁਣ ਉਦੋਂ ਤੁਹਾਡੇ ਸਮੇਂ 'ਚ ਰੇਹਾਂ ਸਪਰੇਆਂ ਸੀਗੀਆਂ?
ਨਹੀਂ।
ਹਾਂ?
ਨਹੀਂ।
ਨਹੀਂ ਸੀ, ਹੈਂ? ਤੇ ਰੂੜੀ ਜਿਹੜੀ ਡੰਗਰਾਂ ਦੇ?
ਰੂੜੀ ਪਾਉਣੀ ਬਸ। ਹਾਂ। ਤੇ ਜੇ ਉਹਨੂੰ ਗੋਡੀ ਕਰਨੀ ਬਸ ਜੇ ਕਰਨੀ ਤਾਂ।
ਹਾਂ। ਤੇ ਕੋਈ ਹੋਰ ਸਪਰੇਅ ਰੇਹ ਕੁਛ ਨਹੀਂ ਮਾਰਦੇ?
ਨਾ ਸਪਰੇਅ, ਨਾ ਉੱਤੇ ਉਹਨੂੰ ਕੋਈ ਉਹੋ ਜਿਹੀ ਖਾਦ ਪਾਉਣੀ ਆ। ਦੇਸੀ, ਦੇਸੀ ਸਾਰੀ ਚੀਜ਼ਾਂ ਹੁੰਦੀਆਂ। ਸਬਜ਼ੀਆਂ ਭਾਜੀਆਂ ਲਾਉਣੀਆਂ ਤਾਂ ਵੀ ਦੇਸੀ, ਦੇਸੀ ਲੱਗਣੀਆਂ।
ਮੇਰਾ ਖਿਆਲ ਸ਼ਹਿਰੋਂ ਤਾਂ ਬਹੁਤ ਘੱਟ ਕੋਈ ਚੀਜ਼ਾਂ ਲਿਆਉਂਦੇ ਹੋਣੇ ਤੁਸੀਂ।
ਸ਼ਹਿਰ ਬਸ ਜਦੋਂ ਕਦੇ ਫਸਲ ਵੇਚਣ ਜਾਈਦਾ ਸੀ, ਕੀ ਉਹ ਘਰੇ ਜਵਾਕਾਂ ਵਾਸਤੇ ਜਿਵੇਂ ਕਹਿੰਦੇ ਆ, ਬਾਲੂਸ਼ਾਹੀਆਂ ਪਵਾ ਲਿਆਉਣੀਆਂ। ਅੱਛਾ। ਮੱਠੀਆਂ ਪਵਾ ਲਿਆਉਣੀਆਂ। ਹਾਂ। ਚੱਕੋ ਆ ਜੇ ਖਾ ਲਓ, ਅਗਲੇ ਪਸ਼ੂ ਖਾ ਕੇ।
ਜਲੇਬੀਆਂ ਵੀ ਖਾਂਦੇ ਰਹੇ ਹੈਂ?
ਜਲੇਬੀਆਂ ਵੀ ਖਾਂਦੇ ਰਹੇ।
ਯਾਨੀ ਇਹ ਨਹੀਂ ਗਾ ਵੀ ਰੋਜ਼ ਹੀ ਕੋਈ ਖਾ ਲਓ ਏਦਾਂ ਦੀਆਂ ਚੀਜ਼ਾਂ।
ਰੋਜ਼ ਨਹੀਂ।
ਏਦਾਂ ਨਹੀਂ ਸੀ ਨਾ। ਤੇ ਬੜਾ ਇਹ ਚੀਜ਼ਾਂ ਦਾ ਫਰਕ ਜਿਹੜਾ ਹੁਣ ਜ਼ਿਆਦਾ ਪੈ ਗਿਆ।
ਤੇ ਚਲੋ, ਬਾਕੀ ਦੇਖਦੇ ਆਂ ਸਮੇਂ ਦੇ ਨਾਲ। ਆਪਾਂ ਤਾਂ ਇਹੋ ਇਸੇ ਕਰਕੇ ਅਸੀਂ ਪ੍ਰੋਗਰਾਮ ਇਹ ਸ਼ੁਰੂ ਕੀਤਾ ਕਿ ਬਜ਼ੁਰਗਾਂ ਦੇ ਕੋਲੋਂ ਪੁੱਛੀਏ ਕਿ ਅੱਜ ਜੇ ਵੈਸੇ ਠੀਕ ਹੋਣਾ ਹੋਵੇ ਤੇ ਆਪਾਂ ਨੂੰ ਪਿਛਲੀਆਂ ਚੀਜ਼ਾਂ ਯਾਦ ਕਰਕੇ ਨਾ ਆਪਣੇ ਖਾਣ ਪੀਣ ਜਿਹੜਾ ਆ, ਉਹ ਉਹਨਾਂ ਨੂੰ ਕਰਨਾ ਚਾਹੀਦਾ ਕਿ ਆਪਾਂ ਜਿੱਦਾਂ ਪਹਿਲਾਂ ਖਾਂਦੇ ਸੀ ਅੱਜ
ਪਹਿਲੀ ਖੁਰਾਕ ਤੇ ਆ ਜਾਵਾਂਗੇ ਤੇ ਬੰਦੇ ਦੀ ਜ਼ਿੰਦਗੀ ਵੱਧਦੀ ਆ, ਤੇ ਨਹੀਂ ਤੇ ਐਂ ਕਰਾਂਗੇ ਤੇ ਬਸ।
ਹਾਂ, ਬਿਲਕੁਲ, ਜ਼ਿੰਦਗੀ ਤਾਂ ਉਮਰ ਤਾਂ ਓਨੀ ਰਹਿਣੀ, ਪਰ ਇਹ ਆ ਵੀ ਡਾਕਟਰਾਂ ਦੇ ਹੱਥਾਂ ਦੇ ਵਿੱਚ ਹੀ ਜਾ ਕੇ ਜਾਵਾਂਗੇ। ਬਾਪੂ ਜੀ, ਦੇਖੋ ਵੀ ਆਪਣੇ ਜਦੋਂ ਪਹਿਲੇ ਸਮੇਂ ਸੀ, ਜਨਮ ਵੀ ਘਰ ਦਾ ਹੁੰਦਾ ਸੀ, ਬੱਚਾ ਜਨਮ ਘਰ ਹੀ ਹੁੰਦਾ ਸੀ ਤੇ ਮੌਤ ਵੀ ਘਰੇ ਹੁੰਦੀ ਸੀ।
ਸਾਰਾ ਕੁਛ ਹੀ ਘਰੇ ਹੁੰਦਾ ਸੀ।
ਘਰੇ ਹੀ ਹੁੰਦਾ ਸੀ।
ਪੱਠੇ ਲਿਆਉਣੇ, ਚਰੀਆਂ ਚੁਰੀਆਂ ਲਿਆਉਣੀਆਂ ਤੇ ਮਸ਼ੀਨ ਤੇ ਐਂ ਲੱਗ ਜਾਣਾ।
ਹਾਂ, ਉਹ ਅਸੀਂ ਵੀ ਜਦੋਂ
ਰੁੱਗ ਲਾਉਣੇ ਤੇ ਐਂ ਮਸ਼ੀਨ ਐਂ ਚੱਲਣੀ ਜਿਵੇਂ ਪੀਟਰ ਇੰਜਣ ਤੇ ਚੱਲਦਾ।
ਹਾਂ, ਮੈਂ ਤੁਹਾਡੇ ਬਾਰੇ ਸੁਣਿਆ, ਕਹਿੰਦੇ ਵੀ ਬਾਪੂ ਤਾਂ ਇੰਜਣ ਚੱਕ ਕੇ ਇਕੱਲਾ ਹੀ ਗੱਡੇ ਤੇ ਰੱਖ ਦਿੰਦਾ।
ਹਾਂ, ਮੈਂ ਰੱਖ ਦਿੰਦਾ ਸੀ। ਹਾਂ। ਮੇਰੀ ਖੁਰਾਕ ਮੇਰੀ ਬਹੁਤ ਸੀ, ਮੈਂ ਦੇਸੀ ਘਿਓ ਬਹੁਤ ਦਿੱਤਾ ਸੀ ਨਾ ਮੈਨੂੰ ਦਿੰਦੇ ਸੀ।
ਨਹੀਂ, ਹੁਣ ਵੀ ਸਤਿਗੁਰ ਦੀ ਕਿਰਪਾ ਨਾਲ ਚੜ੍ਹਦੀਆਂ ਕਲਾ 'ਚ ਤੁਸੀਂ ਹਜੇ ਵੀ, ਤੇ ਬਹੁਤ ਸੋਹਣੀ ਸਿਹਤ ਆ। ਤੇ ਬਾਕੀ ਇਹ ਤਾਂ ਆਪਾਂ ਤਾਂ ਸਾਰਿਆਂ ਨੂੰ ਬੇਨਤੀ ਇਹੋ ਕਰਦੇ ਆਂ, ਇਸੇ ਕਰਕੇ ਅਸੀਂ ਬਜ਼ੁਰਗਾਂ ਦੇ ਨਾਲ ਅੱਜ ਇਹ ਸ਼ੁਰੂ ਕੀਤਾ ਪ੍ਰੋਗਰਾਮ ਕਿ ਇਹਨਾਂ ਤੋਂ ਪੁੱਛ ਕੇ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਫੋਲੋ ਕਰੋ ਤੇ ਤਾਂ ਹੀ ਤੁਹਾਡੀ ਜਿਹੜੀ ਆਉਣ ਵਾਲੀ ਲਾਈਫ ਆ। ਚਲੋ, ਅਸੀਂ ਤਾਂ ਰਗੜੇ ਗਏ ਆਂ, ਸਾਡੀ ਪੀੜ੍ਹੀ ਤਾਂ ਰਗੜੀ ਗਈ ਜਾਂ ਸਾਡੇ ਮਾਪਿਆਂ ਦੀ ਪੀੜ੍ਹੀ ਵੀ ਰਗੜੀ ਗਈ ਆ ਇਸ ਟੈਕਨੋਲੋਜੀ ਦੇ ਕਰਕੇ। ਪਰ ਤੁਹਾਨੂੰ, ਤੁਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਆ, ਜ਼ਿਆਦਾ ਕਰਕੇ ਮੇਰੀਆਂ ਬੱਚੀਆਂ ਜਿਹੜੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਜ਼ਰੂਰ ਫਾਲੋ ਕਰੋ ਸਾਨੂੰ। ਜਦੋਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੋਵੇ, ਤੁਸੀਂ ਸਾਨੂੰ ਕਾਲ ਕਰਕੇ ਸਾਡੇ ਨਾਲ ਸੁਝਾਅ ਲੈ ਸਕਦੇ ਹੋ। ਜਿੰਨੀਆਂ ਕੁ ਸਾਡੇ ਕੋਲ ਸਤਿਗੁਰ ਨੇ ਸਾਨੂੰ ਸੋਝੀ ਬਖਸ਼ੀ ਆ, ਉਹਦੇ ਹਿਸਾਬ ਦੇ ਨਾਲ ਜਿੰਨੀ ਵੀ ਅਸੀਂ ਤੁਹਾਨੂੰ ਸਲਾਹ ਦੇਵਾਂਗੇ। ਆਹ ਪਿੱਛੇ ਜਿਹੇ ਮੈਂ ਸਾਡੇ ਭਾਜੀ ਰਣਜੀਤ ਸਿੰਘ ਹੋਣੀ ਆ ਡੈਕਸਿਲ, ਉਹਨਾਂ ਦੇ ਬੱਚੀਆਂ ਨੇ ਮੈਨੂੰ ਸੱਦਿਆ। ਅਸੀਂ 2 ਘੰਟੇ ਦੀ ਉੱਥੇ ਘਰ ਦੇ ਵਿੱਚ ਬਹੁਤ ਸੋਹਣਾ ਉਹਨਾਂ ਨੇ ਬੱਚੀਆਂ ਦਾ, ਮੈਨੂੰ ਬੜੀ ਖੁਸ਼ੀ ਹੋਈ। ਮੇਰੇ ਖਿਆਲ ਦੇ ਨਾਲ ਤਾਂ ਜਿਹੜੇ ਨਾ ਹਜੇ ਸਿਆਣਿਆਂ ਨੂੰ ਸਮਝਾਉਣਾ ਬਹੁਤ ਔਖਾ ਆ, ਤੇ ਪਰ ਜਿਹੜੇ ਬੱਚੇ ਆ, ਨੌਜਵਾਨ ਯੰਗ ਜਨਰੇਸ਼ਨ ਆ ਨਾ, ਉਹਨਾਂ ਨੂੰ ਉਹ ਬਹੁਤ ਛੇਤੀ ਸਮਝਦੇ, ਪਰ ਉਹ ਲੌਜਿਕ ਮੰਗਦੇ ਆ ਵੀ ਜੇ ਉਹਨਾਂ ਨੂੰ ਲੌਜਿਕ ਨਾਲ ਸਮਝਾਇਆ ਜਾਵੇ ਨਾ, ਫੇਰ ਉਹ ਸਮਝਦੇ ਆ। ਉੱਦਾਂ ਜੇ ਤੁਸੀਂ ਕਹੋ ਵੀ ਐਵੇਂ ਹੀ ਕਹੀ ਚਲੋ, ਨਹੀਂ ਪੁੱਤ ਏਦਾਂ ਕਰਨਾ, ਆਹ ਕਰ, ਉਹ ਮੁਸ਼ਕਲ ਆ ਫੇਰ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ, ਪੇਰੈਂਟਸ ਨੂੰ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਚੀਜ਼ਾਂ ਨਾ ਦੱਸਿਆ ਕਰੋ। ਹਾਂਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਬਾਪੂ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ welcome. ਤੁਸੀਂ ਫੇਰ ਸਮਾਂ ਲੱਗਾ ਤੇ ਫੇਰ ਆਪਾਂ ਇਹਦੇ ਤੇ ਵਿਚਾਰ ਕਰਾਂਗੇ, ਕਿਉਂਕਿ ਤੁਹਾਡੇ ਕੋਲ ਬਹੁਤ ਚੀਜ਼ਾਂ, ਖਜ਼ਾਨਾ ਬਹੁਤ ਹੈ। ਅਸੀਂ ਅਗਲਾ ਐਪੀਸੋਡ ਜਦੋਂ ਕਰਾਂਗੇ ਤੇ ਤੁਹਾਡੇ ਨਾਲ ਫੇਰ ਉਹਦੇ ਤੇ ਵਿਚਾਰ ਕਰਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਨੂੰ ਸਹਿਯੋਗ ਬਖਸ਼ੋ, ਆਪਾਂ ਨਵੇਂ ਤੋਂ ਨਵਾਂ ਅੱਗੇ ਐਪੀਸੋਡ ਜਿਹੜੇ ਕਰਾਂਗੇ ਤੇ ਜੇ ਤੁਹਾਡੇ ਕੋਲ ਵੀ ਸੁਝਾਅ ਲਿਆ ਕਰਾਂਗੇ। ਜਿਹੜਾ ਖਜ਼ਾਨਾ ਇਹ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਦੇ ਕੇ ਜਾਈਏ। ਅੱਜ ਇਹ ਮੀਡੀਆ, ਇਹੋ ਹੀ ਮੀਡੀਆ, ਸੋਸ਼ਲ ਮੀਡੀਆ, ਆਪਾਂ ਇਹਦਾ ਫਾਇਦਾ ਲਈਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।